ਪੰਜਾਬ 'ਚੋਂ ਨਸ਼ੇ ਨੂੰ ਖਤਮ ਕਰਨ ਦੇ ਲਈ ਪੁਲਿਸ ਲਗਾਤਾਰ ਨਸ਼ਾ ਤਸਕਰਾਂ ਖਿਲਾਫ ਸ਼ਿਕੰਜਾ ਕੱਸ ਰਹੀ ਹੈ। ਉਹਨਾਂ ਦੀਆਂ ਜਾਇਦਾਦਾਂ ਜ਼ਬਤ ਕੀਤੀਆਂ ਜਾ ਰਹੀਆਂ ਨੇ ਤੇ ਡਰੱਗਜ਼ ਖਿਲਾਫ ਮੁਹਿੰਮ ਤਹਿਤ ਕਾਰਵਾਈ ਇਹ ਲਗਾਤਾਰ ਜਾਰੀ ਹੈ। ਇਸੇ ਲੜੀ ਤਹਿਤ ਮੋਗਾ ਪੁਲਿਸ ਨੇ ਵੱਡੀ ਕਾਰਵਾਈ ਕਰਦਿਆਂ ਨਸ਼ਾ ਤਸਕਰ ਦੀ ਤਿੰਨ ਕਰੋੜ ਪੰਜਾਹ ਲੱਖ ਰੁਪਏ ਦੀ ਜਾਇਦਾਦ ਜ਼ਬਤ ਕੀਤੀ ਹੈ। ਜਾਣਕਾਰੀ ਮੁਤਾਬਕ ਪਿੰਡ ਦੋਲੇਵਾਲ ਤੋਂ ਦੋ ਨਸ਼ਾ ਤਸਕਰ ਦੋ ਕਰੋੜ ਦੋ ਲੱਖ ਰੁਪਏ ਦੀ ਕੁੱਲ ਜਾਇਦਾਦ ਸਮੇਤ ਕਾਬੂ ਕੀਤੇ ਗਏ ਨੇ। ਇਸ ਤੋਂ ਇਲਾਵਾ ਸੰਦੀਪ ਸਿੰਘ ਵਾਸੀ ਕੋਟ ਈਸੇ ਖਾਂ ਦੀ ਬੱਤੀ ਲੱਖ ਛੇ ਹਜ਼ਾਰ ਰੁਪਏ, ਗੁਰਜੰਟ ਸਿੰਘ ਦੀ ਗਿਆਰਾਂ ਲੱਖ ਅਠਾਈ ਹਜ਼ਾਰ ਰੁਪਏ ਤੇ ਗੁਰਚਰਨ ਸਿੰਘ ਦੀ ਸੈਂਤੀ ਲੱਖ ਅੱਸੀ ਹਜ਼ਾਰ ਰੁਪਏ ਤੇ ਗੁਰਵਿੰਦਰ ਸਿੰਘ ਦੀ ਸੱਠ ਲੱਖ ਤੋਂ ਵੱਧ ਜਿਹੜੀ ਜਾਇਦਾਦ ਹੈ ਉਹ ਜ਼ਬਤ ਕਰ ਲਈ ਗਈ ਹੈ। ਤਾਂ ਇਹਨਾਂ ਸਾਰੀਆਂ ਜਾਇਦਾਦਾਂ ਦੀ ਕੁੱਲ ਕੀਮਤ ਕਰੀਬ ਤਿੰਨ ਕਰੋੜ ਪੰਜਾਹ ਲੱਖ ਰੁਪਏ ਦੱਸੀ ਜਾ ਰਹੀ ਹੈ। ਇਹਨਾਂ ਸਾਰੇ ਨਸ਼ਾ ਤਸਕਰਾਂ ਖਿਲਾਫ ਐਨਡੀਪੀਐਸ ਐਕਟ ਤਹਿਤ ਕੇਸ ਵੀ ਦਰਜ ਕਰ ਲਿਆ ਗਿਆ ਹੈ।
ਅਸੀਂ ਪਿੰਡ ਦੌਲੇਵਾਲ ਦੇ ਵਿੱਚ ਅੱਜ ਦੋ ਕਰੋੜ ਦੋ ਲੱਖ ਦੀ ਪ੍ਰਾਪਰਟੀ ਫਰੀਜ਼ ਕਰਾਈ ਆ ਤੇ ਕੋਟ ਈਸੇ ਖਾਂ ਦੇ ਵਿੱਚ ਅਸੀਂ ਡੇਢ ਡੇਢ ਕਰੋੜ ਡੇਢ ਕਰੋੜ ਦੀ ਪ੍ਰਾਪਰਟੀ ਫਰੀਜ਼ ਕਰਾਈ ਆ। ਇਹ ਟੋਟਲ ਪ੍ਰਾਪਰਟੀ ਸਾਢੇ ਤਿੰਨ ਕਰੋੜ ਦੀ ਜਿਹੜੀ ਅਸੀਂ ਫਰੀਜ਼ ਕਰਾਈ ਆ। ਇਸ ਵਿੱਚ ਜਿਹੜਾ ਜਿਹੜੀ ਦੌਲੇਵਾਲ ਪਿੰਡ ਦੇ ਵਿੱਚ ਪ੍ਰਾਪਰਟੀ ਫਰੀਜ਼ ਕਰਾਈ ਆ, ਇਹ ਪੰਜ ਸੌ ਗ੍ਰਾਮ ਹੀਰੋਇਨ ਇਹਨਾਂ ਕੋਲ ਰਿਕਵਰ ਹੋਈ ਸੀ। ਉਹਨਾਂ ਦਾ ਅਸੀਂ ਕੇਸ ਬਣਾ ਕੇ ਇਸ ਦੇ ਵਿੱਚ ਦੋਸ਼ੀ ਅਰਸ਼ਦੀਪ ਕਾਲੂ ਤੇ ਦੂਜਾ ਸੁਖਜੀਤ ਸਿੰਘ ਸੁੱਖਾ, ਇਹਨਾਂ ਦਾ ਕੇਸ ਬਣਾ ਕੇ ਅਸੀਂ ਕੰਪੀਟੈਂਟ ਅਥਾਰਟੀ ਨੂੰ ਦਿੱਲੀ ਦੇ ਵਿੱਚ ਭੇਜਿਆ ਸੀ। ਉਹਨਾਂ ਵੱਲੋਂ ਸਾਨੂੰ ਅਪਰੂਵਲ ਮਿਲੀ। ਉਸ ਤੋਂ ਅਪਰੂਵਲ ਤੋਂ ਬਾਅਦ ਅਸੀਂ ਅੱਜ ਇਹਨਾਂ ਦੀ ਪ੍ਰਾਪਰਟੀ ਫਰੀਜ਼ ਕੀਤੀ ਗਈ ਆ ਅੰਡਰ ਸੈਕਸ਼ਨ ਅਠਾਹਠ ਐਫ ਜਿਮਨ ਦੋ ਦੇ ਤਹਿਤ। ਇਹਨਾਂ ਦੇ ਜਿਹੜਾ ਸੀ ਅਰਸ਼ਦੀਪ ਕਾਲੂ, ਇਸ ਤੇ ਇੱਕ ਪਰਚਾ ਦਰਜ ਆ ਪੰਜ ਸੌ ਗ੍ਰਾਮ ਹੀਰੋਇਨ ਦਾ। ਜਿਹੜਾ ਸੁਖ ਸੁਖਜੀਤ ਸੁੱਖਾ, ਇਸ ਤੇ ਛੇ ਪਰਚੇ ਦਰਜ ਨੇ। ਇਸ ਦੇ ਤਹਿਤ ਇਹਨਾਂ ਦਾ ਅਸੀਂ ਕੇਸ ਬਣਾ ਕੇ ਭੇਜਿਆ ਸੀ। ਜਿਹੜੀਆਂ ਇਹਨਾਂ ਨੇ ਨਸ਼ੇ ਦੇ ਨਸ਼ੇ ਦੇ ਕਾਰੋਬਾਰ ਨਾਲ ਜਿਹੜੀਆਂ ਪ੍ਰਾਪਰਟੀਆਂ ਬਣਾਈਆਂ ਸੀ, ਉਹ ਅੱਜ ਅਸੀਂ ਫਰੀਜ਼ ਕੀਤੀਆਂ ਨੇ।
ਸਰ, ਕਿੰਨੀਆਂ ਐਫ ਆਈ ਆਰ ਹੋਈਆਂ ਤੇ ਕਿੰਨੇ ਲੋਕ ਗ੍ਰਿਫਤਾਰ ਕੀਤੇ ਜੀ?
ਇਸ ਦੇ।